ਨਸ਼ਿਆਂ ਦੇ ਖਿਲਾਫ ਸਰਕਾਰ ਦੀ ਜੰਗ ਜਾਰੀ, ਪੰਚਾਇਤਾਂ ਨੂੰ ਨਵੇਂ ਹੋਏ ਹੁਕਮ ਜਾਰੀ। ਤਾਂ ਪੰਚਾਇਤਾਂ ਵੱਲੋਂ ਮੰਗ ਪੱਤਰ ਦੇ ਕੇ ਕੀਤੀ ਗਈ ਇਹ ਮੰਗ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ। ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨੁੱਕੜ ਮੀਟਿੰਗਾਂ ਯੁੱਧ ਨਸ਼ਿਆਂ ਵਿਰੁੱਧ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ ਪਿਛਲੇ ਸਮੇਂ ਸਰਕਾਰ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਤੀਹ ਜੂਨ ਤੱਕ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਬਣਾਈਆਂ ਜਾਣ, ਜਿਸ ਵਿੱਚ ਪਿੰਡ ਦੇ ਵਿੱਚ ਜੇਕਰ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਤਸਕਰਾਂ ਨਾਲ ਸੰਬੰਧਿਤ ਹੈ, ਉਸ ਬਾਰੇ ਜਾਣਕਾਰੀ ਇਕੱਠੀ ਕਰਕੇ ਸਰਕਾਰ ਨੂੰ ਦੇਣ ਤਾਂ ਜੋ ਕਾਰਵਾਈ ਹੋ ਸਕੇ। ਇਸ ਮਾਮਲੇ ਤੇ ਜਿੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਖੁਸ਼ੀ ਵੀ ਜ਼ਾਹਰ ਕਰ ਰਹੇ ਨੇ ਕਿ ਸਰਕਾਰ ਵਧੀਆ ਉਪਰਾਲਾ ਕਰ ਰਹੀ ਹੈ, ਤਾਂ ਦੂਜੇ ਪਾਸੇ ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਸਰਪੰਚਾਂ ਵੱਲੋਂ ਇਕੱਠੇ ਹੋ ਕੇ ਇੱਕ ਮੰਗ ਪੱਤਰ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜੇਕਰ ਜੋ ਸਰਕਾਰ ਵੱਲੋਂ ਜਾਣਕਾਰੀ ਮੰਗੀ ਗਈ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਆਪਸੀ ਭਾਈਚਾਰਕ ਸਾਂਝ ਵੀ ਪਿੰਡ ਦੇ ਵਿੱਚ ਵਿਗੜਦੀ ਹੈ। ਉਹਨਾਂ ਕਿਹਾ ਕਿ ਸਰਪੰਚਾਂ ਦਾ ਕੰਮ ਹੈ ਕਿ ਪਿੰਡ ਦੇ ਵਿੱਚ ਵਿਕਾਸ ਕਰਾਉਣਾ। ਦੂਜੇ ਪਾਸੇ ਉਹਨਾਂ ਕਿਹਾ ਕਿ ਸਰਕਾਰ ਕੋਲ ਬਹੁਤ ਵਿਭਾਗ ਹਨ, ਉਹ ਉਹਨਾਂ ਵਿਭਾਗਾਂ ਤੋਂ ਇਹ ਜਾਣਕਾਰੀ ਇਕੱਠੀ ਕਰਾਵੇ, ਨਾ ਕਿ ਇਹ ਸਰਪੰਚਾਂ ਤੋਂ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਵੱਖ-ਵੱਖ ਸਰਪੰਚ।
ਸਰਕਾਰ ਵੱਲੋਂ ਜੋ ਇਹ ਫਰਮਾਨ ਸਾਨੂੰ ਜਾਰੀ ਹੋਇਆ ਹੈ, ਇਹ ਸਰਾਸਰ ਗਲਤ ਹੈ, ਕਿਉਂਕਿ ਪੰਚਾਇਤ ਇਹ ਕਹਿੰਦੇ ਆ ਵੀ ਸਾਨੂੰ ਪੰਚਾਇਤ ਲਿਖ ਕੇ ਦੇਵੇ ਆਪਦੇ ਮਤੇ ਤੇ ਵੀ ਭਾਈ ਇੱਥੇ ਤੁਹਾਡੇ ਪਿੰਡ ਦੇ ਵਿੱਚ ਕੌਣ ਨਸ਼ਾ ਕਰਦਾ ਹੈ, ਕੌਣ ਵੇਚਦਾ ਹੈ। ਅਸੀਂ ਤਾਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਇਹ ਕੰਮ ਸਾਡਾ ਨਹੀਂ, ਇਹ ਕੰਮ ਇੰਟੈਲੀਜੈਂਸੀ ਦਾ ਹੈ, ਪੁਲਿਸ ਦਾ ਹੈ। ਉਹਨਾਂ ਕੋਲ, ਪੁਲਿਸ ਕੋਲੋਂ ਇਹ ਕੰਮ ਕਰਾਉਣ, ਕਿਉਂਕਿ ਹਰੇਕ ਐਮਐਲਏ ਦੇ ਨਾਲ ਗਨਮੈਨ ਹੈ, ਹਰੇਕ ਐਸਐਸਪੀ ਦੇ ਨਾਲ ਗਨਮੈਨ ਹੈ, ਐਸਐਚਓ ਨਾਲ ਗਨਮੈਨ ਹੈ, ਸਰਪੰਚ ਨਾਲ ਕੀ ਹੈ? ਇਹਨਾਂ ਜਿਹੜੇ ਨਸ਼ਾ ਵੇਚਦੇ ਹੈ ਜਾਂ ਨਸ਼ਾ ਜਿਹੜੇ ਖਾਂਦੇ ਆ, ਇਹਨਾਂ ਦੇ ਤਾਂ ਬੜੇ ਤਗੜੇ ਤਗੜੇ ਗੈਂਗ ਬਣੇ ਹੋਏ ਆ। ਜੇ ਇਹ ਕਿਸੇ ਦੇ ਸੱਟ ਸਰਪੰਚ ਦੇ ਮਾਰਤੀ ਜਾਂ ਕਿਸੇ ਮੈਂਬਰ ਦੇ ਮਾਰਤੀ, ਤਾਂ ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਇਸ ਕਰਕੇ ਅਸੀਂ ਇਹ ਸਾਰੇ ਪੰਚਾਇਤ ਯੂਨੀਅਨ ਨੇ ਸੋਚਿਆ ਵੀ ਅਸੀਂ ਇਹ ਕੰਮ ਮਤੇ ਵਾਲਾ ਕੰਮ ਨਹੀਂ ਕਰਾਂਗੇ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਮਚਾਕੀ ਕਲਾਂ ਦਾ ਸਰਪੰਚ ਹਾਂ ਜੀ। ਇਹ ਬਹੁਤ ਵਧੀਆ ਜੀ, ਇਹ ਇਹਦੇ ਨਾਲ ਨਸ਼ਿਆਂ ਤੇ ਕੁਛ ਤਾਂ ਤੱਕ ਠੱਲ ਪਊਗੀ ਜੀ। ਵੈਸੇ ਸਹਿਯੋਗ ਤਾਂ ਪੰਚਾਇਤ ਨੇ ਦੇਣਾ ਹੁੰਦਾ ਜੀ, ਕਿਉਂਕਿ ਪੰਚਾਇਤ ਹੀ ਜਦੋਂ ਅ, ਪਿੰਡ ਨੂੰ ਚੁਣੀ ਜਾਂਦੀ ਹੈ, ਪੰਚਾਇਤ ਨੇ ਹੀ ਵੇਖਣਾ ਹੁੰਦਾ ਵੀ ਇਹ ਬੰਦਾ ਕਰੈਕਟਰ ਪੱਖੋਂ ਸਹੀ ਹੈ ਜਾਂ ਨਹੀਂ ਹੈ, ਤੇ ਉਹ ਪੰਚਾਇਤ ਨੇ ਉਹਦਾ ਮਤਲਬ ਦੇਖਣਾ ਹੁੰਦਾ, ਸਪਸ਼ਟੀਕਰਨ ਦੇਣਾ ਹੁੰਦਾ। ਵੀ ਬਹੁਤ ਵਧੀਆ ਗੱਲ ਹੈ ਵੀ ਗੌਰਮੈਂਟ ਦੀ, ਵੀ ਸਾਨੂੰ ਕੋਆਪਰੇਟ ਕਰਨਾ ਚਾਹੀਦਾ ਵੀ ਅ, ਸਰਕਾਰ ਨਾਲ ਸਾਨੂੰ ਦੱਸਣਾ ਚਾਹੀਦਾ ਵੀ ਕਿਸੇ, ਫੇਰ ਹੀ ਅਸੀਂ ਇਹ ਨਸ਼ੇ ਤੇ ਠੱਲ ਪਾ ਸਕਦੇ ਹਾਂ।
ਅਸੀਂ ਅੱਜ ਡੀ ਸਾਹਿਬ ਨੂੰ ਮਿਲਣ ਆਏ ਸੀਗੇ। ਇਹ ਮੰਗ ਪੱਤਰ ਤਾਂ ਦੇਣ ਦੀ ਲੋੜ ਪਈ ਸਾਨੂੰ ਵੀ ਸਾਨੂੰ ਸਰਕਾਰ ਵੱਲੋਂ ਹੁਕਮ ਆਇਆ ਹੈ ਵੀ ਤੁਸੀਂ ਪਿੰਡ ਵਿੱਚ ਜਿਹੜਾ ਨਸ਼ਾ ਕੋਈ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਉਹਨਾਂ ਦੇ ਨਾਂ ਤੇ ਆਦੇ ਆਮ ਜਲਾਸ ਦੇ ਵਿੱਚ ਮਤਾ ਪਾਓ, ਕਿਉਂਕਿ ਜਿਹੜਾ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ, ਅਸੀਂ ਕਿਵੇਂ ਦੱਸ ਸਕਦੇ ਹਾਂ ਵੀ ਕੌਣ ਨਸ਼ਾ ਕਰਦਾ ਤੇ ਕੌਣ ਵੇਚਦਾ ਹੈ? ਕਿਉਂਕਿ ਉਸੇ ਪਿੰਡ ਵਿੱਚ ਅਸੀਂ ਰਹਿਣਾ ਹੈ, ਰੋਜ਼ ਅਸੀਂ ਉਸੇ ਗਲੀ ਟੱਪਣਾ ਹੈ ਤੇ ਸਾਡੀ ਜਾਨ ਨੂੰ ਵੀ ਖਤਰਾ ਹੈ, ਸਾਡੇ ਬੱਚਿਆਂ ਨੂੰ ਵੀ ਖਤਰਾ ਹੈ, ਸਾਡੇ ਪਰਿਵਾਰਾਂ ਨੂੰ ਖਤਰਾ ਹੈ। ਇਹ ਕੰਮ ਜਿਹੜਾ ਟੈਲੀਜੈਂਸੀ ਦਾ ਜਾਂ ਪੁਲਿਸ ਦਾ ਹੈ, ਵੀ ਪੁਲਿਸ ਉੱਤੇ ਇਨਕੁਆਇਰੀ ਕਰੇ ਵੀ ਕੌਣ ਨਸ਼ਾ ਵੇਚਦਾ ਹੈ ਤੇ ਕੌਣ ਨਸ਼ਾ ਕਰਦਾ ਹੈ। ਉਹਨਾਂ ਨੂੰ ਜੇ ਕੋਈ ਪੁਲਿਸ ਫੜਦੀ ਹੈ ਜਾਂ ਪੁਲਿਸ ਉਹ ਤੇ ਕਾਰਵਾਈ ਕਰਦੀ ਨਸ਼ੇ ਵਾਲਿਆਂ ਤੇ, ਸਾਡਾ ਇਹ ਫਰਜ਼ ਬਣਦਾ ਹੈ ਵੀ ਅਸੀਂ ਉਹਨਾਂ ਦੇ ਮਗਰ ਨਾ ਆਈਏ ਤੇ ਅਸੀਂ ਉਹਨਾਂ ਦੀ ਕੋਈ ਮਦਦ ਨਾ ਕਰੀਏ, ਨਾ ਜ਼ਮਾਨਤ ਕਰਾਈਏ, ਨਾ ਉਹਨਾਂ ਦੇ ਮਗਰ ਜਾਈਏ। ਸਾਡਾ ਇਹ ਨਹੀਂ ਫਰਜ਼ ਵੀ ਅਸੀਂ ਉਹਨਾਂ ਖਿਲਾਫ ਮਤੇ ਪਾ ਕੇ ਤੇ ਗਾਂਹ ਭੇਜ ਗਏ, ਕਿਉਂਕਿ ਮਤੇ ਤਾਂ ਅਫਸਰਾਂ ਨੇ ਕਹਿਤਾ ਪਾ ਦਿਓ, ਪਰ ਅਸੀਂ ਉਸੇ ਪਿੰਡ 'ਚ ਰਹਿਣਾ ਹੈ। ਸਾਡੀ ਕੋਈ ਮਾਰ ਦੀ ਰਾਖੀ, ਸਾਡੀ ਰਾਖੀ ਕੌਣ ਕਰੂਗਾ? ਕਿਉਂਕਿ ਉਹਨਾਂ ਬੰਦਿਆਂ ਦਾ ਕੋਈ ਹੁੰਦਾ ਨਹੀਂ ਕਿਸੇ ਪਾਸੇ, ਉਹਨਾਂ ਦਾ ਕੋਈ ਉਹਨਾਂ 'ਚ ਕੋਈ ਐ ਨਹੀਂ ਹੁੰਦੀ ਵੀ ਇਹ ਕਿਸੇ ਤੇ ਰਹਿਮਦਿਲੀ ਹੋਊਗੀ, ਉਹਨਾਂ ਨੇ ਪਤਾ ਨਹੀਂ ਕੀ ਕਰਨਾ ਹੈ। ਇਸ ਕਰਕੇ ਪੰਚਾਇਤਾਂ ਨੂੰ ਇਹਨਾਂ ਕੰਮਾਂ 'ਚੋਂ ਕੱਢ ਕੇ ਵਿਕਾਸ ਪਾਸੇ ਰਹਿਣ ਦੇਣ ਤਾਂ ਕਿ ਪਿੰਡਾਂ ਦਾ ਅਸੀਂ ਵਿਕਾਸ ਵਧੀਆ ਕਰ ਸਕੀਏ। ਇਹ ਸਾਡੇ ਅਧਿਕਾਰ ਖੇਤਰ ਤੋਂ ਬਾਹਰ ਹੈ। ਇਹ ਜਿਹੜਾ ਕੰਮ ਹੈ ਸੀਆਈਡੀ ਦੀ ਹੈ, ਟੈਲੀਜੈਂਸੀ ਦਾ, ਪੁਲਿਸ ਦਾ। ਸਾਡਾ ਇਹ ਕੰਮ ਨਹੀਂਗਾ ਵੀ ਅਸੀਂ ਦੱਸੀਏ ਵੀ ਸਾਡੇ ਪਿੰਡ ਕੌਣ ਨਸ਼ਾ ਕਰਦਾ ਤੇ ਕੌਣ ਵੇਚਦਾ।